ਨਵੀਂ ਵੀਡੀਓ ਦੇ ਵਿੱਚ ਅੱਜ ਆਪਾਂ ਦੱਸਣ ਜਾ ਰਹੇ ਹਾਂ ਪੇਟ ਗੈਸ ਨੂੰ ਖਤਮ ਕਰਨ ਵਾਲਾ ਨੁਸਖਾ। ਇਹਦੇ ਲਈ ਆਪਾਂ ਲੈਣਾ ਹੈ 50 ਗ੍ਰਾਮ ਸੌਂਫ ਤੇ 50 ਗ੍ਰਾਮ ਹੀ ਲੈਣੇ ਹੈ ਸ਼ਤਾਵਰ। ਸੌਂਫ ਜਿਹੜੀ ਡਾਈਜੈਸ਼ਨ ਵਾਸਤੇ ਬਹੁਤ ਚੰਗੀ ਹੈ, ਪੇਟ ਨੂੰ ਠੀਕ ਰੱਖਦੀ ਹੈ। ਇਸੇ ਤਰ੍ਹਾਂ ਜਿਹੜੀ ਸ਼ਤਾਵਰ ਹੈ, ਸ਼ਤਾਵਰ ਸਰੀਰ ਨੂੰ ਤਾਕਤ ਦਿੰਦੀ ਹੈ, ਪਲੱਸ ਇਹ ਸਰੀਰ ਦੇ ਵਿੱਚ ਜਿਹੜੇ ਹੈਗੇ ਆਪਣਾ ਹਾਜ਼ਮੇ ਨੂੰ ਠੀਕ ਕਰਦੀ ਹੈ। ਅਪਚ, ਅਰੁਚੀ, ਇੰਡਾਈਜੈਸ਼ਨ, ਖੱਟੇ ਡਕਾਰ, ਐਸਿਡ ਰੀਫਲਕਸ, ਇਹਨੂੰ ਸਾਰਿਆਂ ਨੂੰ ਠੀਕ ਕਰਦੀ ਹੈ। ਇਹਨਾਂ ਦੋਨਾਂ ਦਾ ਫਾਈਨ ਪਾਊਡਰ ਬਣਾ ਕੇ ਤੁਸੀਂ ਕਿਸੇ ਕੱਚ ਦੇ ਮਰਤਬਾਨ ਵਿੱਚ ਸੰਭਾਲ ਲਓ। ਫਿਰ ਇਸ ਪਾਊਡਰ ਦਾ ਜਿਹੜਾ ਹੈਗਾ 1 ਟੀਸਪੂਨ, ਛੋਟਾ ਟੀਸਪੂਨ ਲੈ ਕੇ ਉਹਨੂੰ ਤੁਸੀਂ ਇੱਕ ਚਮਚ ਸ਼ਹਿਦ ਦੇ ਵਿੱਚ ਮਿਲਾ ਕੇ ਇੱਕ ਟਾਈਮ ਲੈਣਾ ਹੈ, ਸੁਬਾਹ ਦੇ ਟਾਈਮ। ਉਸ ਤੋਂ ਬਾਅਦ ਇੱਕ ਚਮਚ ਫਿਰ ਸ਼ਹਿਦ ਦੇ ਵਿੱਚ ਮਿਲਾ ਕੇ ਸ਼ਾਮ ਨੂੰ ਲੈਣਾ। ਮੀਨਜ਼ ਇੱਕ ਚਮਚ ਸ਼ਹਿਦ ਤੇ ਇੱਕ ਚਮਚ ਇਹ ਜਿਹੜਾ ਪਾਊਡਰ ਹੈ, ਇਹ ਇੱਕ ਡੋਜ਼ ਹੈ, ਇੱਕ ਟਾਈਮ ਦੀ ਖੁਰਾਕ ਹੈ। ਦਿਨ ਦੇ ਵਿੱਚ ਇਹਨੂੰ ਦੋ ਵਾਰ ਲੈਣਾ, ਸੁਬਾਹ ਸ਼ਾਮ। ਇਹਦੇ ਨਾਲ ਜਿਹੜੀ ਤੁਹਾਡੀ ਹੈਗੀ ਪੇਟ ਦੀ ਗੈਸ ਠੀਕ ਹੋਵੇਗੀ, ਪਲੱਸ ਤੁਹਾਡਾ ਖਾਧਾ ਪੀਤਾ ਜਿਹੜਾ ਤੁਹਾਡੇ ਪਚੇਗਾ, ਸਿਹਤ ਨੂੰ ਜਿਹੜੀ ਹੈਗੀ ਹੈ ਵਧੀਆ ਤਾਕਤ ਮਿਲੇਗੀ। ਦੂਸਰਾ ਨੁਸਖਾ ਹੈਗਾ, ਕਦੇ ਵੀ ਤੁਹਾਨੂੰ ਤੇਜ਼ਾਬ ਦਾ ਕੈਪਸੂਲ ਲੈਣ ਦੀ ਲੋੜ ਨਹੀਂ ਪਵੇਗੀ ਜੇਕਰ ਤੁਸੀਂ ਇਹ ਨੁਸਖਾ ਅਪਣਾ ਲਓਗੇ। ਇਹਦੇ ਲਈ ਆਪਾਂ ਲੈਣਾ 2-3 ਚਮਚ ਅਜਵਾਇਣ ਦੇ, ਉਹਨੂੰ ਆਪਾਂ ਤਵੇ 'ਤੇ ਹਲਕਾ ਬਰਾਊਨ ਹੋਣ ਤੱਕ ਭੁੰਨ ਲੈਣਾ। ਫਿਰ ਉਸ ਤੋਂ ਬਾਅਦ ਆਪਾਂ ਨੂੰ ਅਲੱਗ ਕਰ ਲੈਣਾ ਤੇ ਇੱਕ ਆਪਾਂ ਲੈਣਾ ਇਹਦੇ ਨਾਲ ਉਬਲਿਆ ਹੋਇਆ ਪਾਣੀ, ਜਿਹਦੇ ਵਿੱਚ ਇੱਕ ਆਪਾਂ ਬਰਤਨ ਰੱਖ ਕੇ ਉਹਦੇ ਵਿੱਚ ਗੁੜ ਜਾਂ ਸ਼ੱਕਰ ਪਾ ਕੇ ਤੇ ਵਿੱਚ ਹੀ ਅਜਵਾਇਣ ਪਾ ਕੇ ਆਪਾਂ ਉਹਨੂੰ ਉਹਦੇ ਵਿੱਚ ਪਕਾ ਦੇਣਾ, ਵੀ ਮਤਲਬ ਜਿਹੜਾ ਗੁੜ ਜਾਂ ਸ਼ੱਕਰ ਹੈ ਉਹਦੇ ਵਿੱਚ ਮਿਕਸ ਹੋ ਜੇ, ਉਹ ਇਸ ਤਰ੍ਹਾਂ ਦਾ ਪੇਸਟ ਬਣ ਜਾਏ ਜਿਵੇਂ ਕੋਈ ਚਵਨਪ੍ਰਾਸ਼ ਹੁੰਦਾ। ਜਦੋਂ ਚਵਨਪ੍ਰਾਸ਼ ਵਾਂਗੂ ਪੇਸਟ ਜਿਹਾ ਬਣ ਗਿਆ, ਫਿਰ ਉਹਨੂੰ ਉਤਾਰ ਲੈਣਾ। ਇਹਦੇ ਇੱਕ ਚਮਚ ਤੁਸੀਂ ਲੈਣਾ ਸੁਬਾਹ ਤੇ ਇੱਕ ਚਮਚ ਲੈਣਾ ਸ਼ਾਮ। ਲੈਣਾ ਕਿਸ ਚੀਜ਼ ਨਾਲ ਹੈ? ਲੈਣਾ ਨੂੰ ਤੁਸੀਂ ਹੈਗਾ ਕੱਚੇ ਦੁੱਧ ਦੇ ਨਾਲ। 30 ml ਤੁਸੀਂ ਕੱਚਾ ਦੁੱਧ ਲੈਣਾ ਤੇ 50 ml ਉਹਦੇ ਵਿੱਚ ਪਾਣੀ ਪਾਉਣਾ। ਇਹਨਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰਕੇ ਤੇ ਜਿਹੜਾ ਉਹ ਆਪਾਂ ਚਮਚਾ ਇੱਕ ਪਹਿਲਾਂ ਤਿਆਰ ਕੀਤਾ, ਉਹਦਾ ਇੱਕ ਲੈ ਕੇ ਚਮਚਾ, ਉਹਨੂੰ ਤੁਸੀਂ ਚਬਾ ਚਬਾ ਕੇ ਖਾਣਾ ਤੇ ਉਸ ਦੇ ਉੱਪਰ ਦੀ ਦੁੱਧ ਪੀ ਲੈਣਾ, ਜਿਹੜਾ ਆਪਾਂ ਕੱਚਾ ਦੁੱਧ ਤੇ ਪਾਣੀ ਮਿਲਾ ਕੇ ਤਿਆਰ ਕੀਤਾ ਹੈ। ਇਹਨੂੰ ਸੁਬਾਹ ਸ਼ਾਮ ਲਓ ਤੇ ਇਹਦੇ ਨਾਲ ਜਿਹੜਾ ਤੁਹਾਡਾ ਕਿੰਨਾ ਵੀ ਪੁਰਾਣਾ ਜਿਹੜਾ ਤੇਜ਼ਾਬ ਬਣਦਾ ਹੋਵੇ, ਉਹ ਬਿਲਕੁਲ ਠੀਕ ਹੋ ਜਾਊਗਾ। ਬਸ ਇਹਨੂੰ ਅਪਣਾਉਣ ਦੀ ਲੋੜ ਹੈ ਤੇ ਵਰਤਣ ਦੀ ਲੋੜ ਹੈ। ਇਹਨੂੰ ਵਰਤੋ, ਅਪਣਾਓ ਤੇ ਫਾਇਦਾ ਲਓ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਸਭ ਦਾ ਧੰਨਵਾਦ।